ਅੱਖ ਲੱਗ ਗਈ ਗੋਗਿਆ ਪਾਸ਼ਾ ਮੇਰੇ ਕੋਲ ਆਇਆ ਤੇ ਅੱਖ ਲੱਗਾਂ ਮੈਂ ਜ਼ਬਾਨ ਕੱਟ ਕੇ ਜੋੜ ਸਕਦਾ ਬਿਨਾਂ ਕਿਸੇ ਆਪਰੇਸ਼ਨ ਦੇ ਬਿਨਾਂ ਕਿਸੇ ਦਵਾਈ दारू ਦੇ ਉਹ ਮੈਨੂੰ ਕਹਿੰਦੇ ਕਿ ਸਰਦਾਰ ਜਸਵੰਤ ਸਿੰਘ ਅਸੀਂ ਦਾਵਾ ਕੀਤਾ ਐਸਾ ਹੋਈ ਨਹੀਂ ਸਕਦਾ ਉਹ ਕਿੰਨੇ ਵੇ ਮੈ ਦਿਖਾਣਾ ਹੈ ਪਰ ਇਕ şart ਹੈ ਇਸ ਹਸਪੀਟਲ ਦੇ ਤੁਸੀਂ ਜਿੰਨੇ ਡਾਕਟਰ ਉਹ ਮੈਨੂੰ ਸਰਟ ਕੇਟ ਦੇ ਹੋਗੇ ਕਿ ਮੈਂ ਐਸਾ ਕੀਤਾ ਕਿ ਨਾ ਅਸ਼ਾਂਤੀ ਔਰ ਨਸ਼ੇ ਪੁਰਸ਼ ਨੇ ਜਨਮ ਦਿੱਤੇ ਨੇ ਪਖੰਡ ਨੂੰ ਜਨਮ ਇਸਤਰੀ ਲੈਂਦਾ ਕਿਉਂਕਿ ਸਿਰਫ ਹਿਰਦੇ ਦੇ ਤਲ ਤੇ ਜੀਵੀ ਮਸਤਕ ਨਾਲ ਸੰਬੰਧਨਾ ਜੋੜ ਸਕੇ ਤੇ ਪੁਰਸ਼ ਸਿਰਫ ਮਸਤਕ ਦੇ ਤਲ ਤੇ ਜੀਵਿਆ ਹਿਰਦੇ ਨਾਲ ਸੰਬੰਧਨਾ ਜੋੜ ਸਕਿਆ ਨਸ਼ਿਆਂ ਨੂੰ ਜਨਮ ਦਿੱਤਾ ਸਾਰੇ ਨਸ਼ਿਆਂ ਨੂੰ ਔਰ ਇਸਤਰੀ ਸਿਰਫ ਹਿਰਦੇ ਦੇ ਤਲ ਤੇ ਜੀਵੀ ਮਸਤਕ ਨਾਲ ਸੰਬੰਧਨਾ ਜੋੜਿਆ ਤਾਂ ਪਖੰਡਨੋ ਜਨਮ ਦਿੱਤਾ। ਹਰ ਹੁਣ ਵੀ ਹਿੰਦੁਸਤਾਨ ਵਿੱਚ ਜਿਤਨੇ ਦਿੰਬੀ ਗੁਰੂਆਂ ਦੇ ਅੱਡੇ ਨੇ ਗੁਸਤਾਖੀ ਮਾਫ਼ ਦਿੰਬੀ ਇਹ ਸਭ ਔਰਤਾਂ ਦੇ ਆਸਰੇ ਤੇ ਚੱਲਦਾ ਹੈ। ਸਭ ਨਾਰੀਆਂ ਦੇ ਆਸਰੇ ਤੇ ਚੱਲ ਰਹੀ ਹੈ। ਜੇ ਇਹੀ અવਤਾਰ ਹੋਣ ਦੇ ਨਿਸ਼ਾਨੇ ਹੈ ਤਾਂ ਇਸ ਜ਼ਮੀਨ ਦੇ ਤੇ ਸੈਂਕੜੇ ਬੰਦੇ ਉਹ ਨੇ ਜੋ ਅੱਖ ਦੇ ਇਸ਼ਾਰੇ ਨਾਲ ਚੀਜ਼ਾਂ ਨੂੰ ਇੱਕ ਥਾਂ ਤੋਂ ਦੂਸਰੀ ਥਾਂ ਤੇ ਹਲ ਜੋ ਹੈ ਖਿਸਕਾ ਦਿੰਦੇ ਨੇ। ਅਸ ਸਾਹਮਣੇ ਟੇਬਲ ਉਪੇ ਹੀ ਤੇ ਉਹ ਅੱਖ ਦੇ ਇਸ਼ਾਰੇ ਨਾਲ ਉਹਨੂੰ ਹਿਲਾ ਦੇਣਾ। ਪਾਂਡੇ ਇੱਕ ਥਾਂ ਤੋਂ ਦੂਸਰੀ ਥਾਂ ਤੇ ਕਰ ਦੇਣਗੇ। ਸੈਂਕੜੇ ਬੰਦੇ ਮੌਜੂਦ ਨੇ ਜਿਨ੍ਹਾਂ ਦੀ ਅੱਖਾਂ ਵਿੱਚ ਸਰੰਦੀ ਸ਼ਕਤੀ ਹੈ। ਤਾਕਤ ਹੈ। ਇਹ ਗੋਗੀਆਂ ਪਾਸ਼ਾ ਗੁਜ਼ਰ ਗਿਆ। ਹਿੰਦੁਸਤਾਨ ਦਾ ਚੋਟੀ ਦਾ ਜਾਦੂਗਰ, ਤਾਂਤਿਕ ਵਿੱਦਿਆ ਦੇ ਵਿੱਚ ਮਾਹਿਰ ਸੀ। ਉਹ ਇੱਕ ਦਫਾ ਕਾਨਪੁਰ ਦੇ ਵਿੱਚ ਆਪਣੇ ਜਾਦੂ ਦੇ ਕਾਰਨਾਮਿਆਂ ਦੀ ਪ੍ਰਦਰਸ਼ਨੀ ਕਰਨ ਲੱਗਾ। ਤੇ ਸਮਾਰਕਿਆ ਸੀ ਉਸਨੇ 9 ਵਜੇ ਭਈ ਮੈਂ ਇਹ ਸਾਰਾ ਤਮਾਸ਼ਾ ਦਿਖਾਣਾ ਹਾਲ ਭਰ ਗਿਆ ਨਹੀਂ ਆਇਆ 9 ਵਜੇ 10 ਵਜੇ 11 ਵਜੇ ਤੇ ਬੈਠੇ ਲੋਕ ਚਿੱਤੇ ਪੈ ਗਏ 2 ਘੰਟੇ ਤੱਕ ਇੰਤਜ਼ਾਰ ਆਲਖੇ ਵੀ ਹੋਈ ਤੇ ਕਈ ਤੇ ਇਹ ਸੋਚਣ ਲੱਗੇ ਜੈਸੇ ਸਟੇਜ ਤੇ ਆਏਗਾ ਇਸ ਕੰਬਖਤ ਨੂੰ ਮਾਰਨਾ ਹੈ ਗਾਲਾਂ ਕੱਢੀ ਐਨੇ ਇਤਨੀ ਦੇਰ ਤੱਕ ਸਾਨੂੰ ਬਿਠਾਇਆ ਤੇ ਆਇਆ ਉਹ 12 ਵਜੇ ਸਟੇਜ ਤੇ ਤੇ ਜੈਸੇ ਆਇਆ ਸ਼ੋਰ ਪੈ ਗਿਆ ਗਾਲੀ ਗਲੋਚ ਆਖੰਡ ਨੇ ਤੁਸੀਂ ਕਹੂੰ ਗਾਲਾਂ ਨਾ ਕੱਢਦੇ ਬਿਤੋਂ 9 ਵਜੇ ਸ਼ੋਅ ਦਿਖਾਣਾ ਸੀ ਤੇ 12 ਵਜੇ ਸਟੇਜ ਤੇ ਆਇਆ ਅੱਖ ਲਗਾ ਨਹੀਂ ਮੈਂ ਤੇ 9 ਵਜੇ ਆਇਆ ਤੁਸੀਂ ਆਪਣੀ ਘੜੀਆਂ ਵੇਖ ਲਓ ਤੇ ਸਾਰਿਆਂ ਦੀ ਘੜੀਆਂ ਤੇ 9 ਵਜੇ ਆਖਿਆ ਬਸ ਅੱਜ ਇਹ ਹੀ ਦਿਖਾਣਾ ਤੁਹਾਨੂੰ ਬਾਕੀ ਕਰਾਂ ਤੋਂ ਉਹ ਉਤਾਰ ਮੰਨ ਲਈਏ ਰੱਬ ਮੰਨ ਲਈਏ ਸਾਰੇ ਸ਼ਰਮਸਾਰ ਹੋ ਇੱਕ ਨੂੰ ਸਾਰੇ ਗਾਲੀਆਂ ਵੀ ਕੱਢ ਬੈਠੇ ਸਨ ਬੁਥੇਰਾ ਕੁਝ ਕਰ ਬੈਠੇ ਸਨ ਇਹ ਸਾਰੇ 당 ਰਹੇ ਬਈਏ ਕੀ ਹੋਇਆ بڑے بڑے ਅਖਬਾਰੀ ਰਿਪੋਰਟਰ ਉੱਥੇ ਬੈਠੇ ਸਨ بڑے بڑے ਸਿਆਣੇ ਬੰਦੇ ਉੱਥੇ ਬੈਠੇ ਸਨ ਸਰਦਾਰ ਜਸਵੰਤ ਸਿੰਘ ਜੀ ਬੰਬੇ ਗਵਰਨਮੈਂਟ ਹਸਪੀਟਲ ਲਿਜ ਜੋ ਉੱਗੇ ਸਰਜਨ ਲਗੇ ਹੋਏ ਨੇ ਸੰਦੇ ਦੇ ਇਲਾਕੇ ਨਾਲ تعلق ਰੱਖਦੇ ਨੇ ਉਹਨਾਂ ਨੇ ਮੈਨੂੰ ਚਸ਼ਮਦੀਦ ਵਾਕਿਆ ਦੱਸਿਆ ਤਾਂ ਮੈਂ ਤੁਹਾਨੂੰ ਦੱਸ ਗਿਆ ਸਰਵਨ ਕ੍ਰਾਮਾ ਕਿਉਂਕਿ ਮੈਂ ਉੱਥੇ ਕੋਲੀਵਾੜਾ ਗੁਰਦੁਆਰੇ ਚ ਕਥਾ ਕਰ ਰਿਹਾ ਸੀ ਤੇ ਮੇਰੇ ਕੋਲ ਆਵੇ ਕਹਿੰਦੇ ਕਿ ਗਿਆਨੀ ਜੀ ਤੁਹਾਡੀ ਮੈਂ ਜਾਣਕਾਰੀ ਬਤਾਵਾਂ ਆਖਣ ਲੱਗੇ ਗੋਗਿਆ ਪਾਸ਼ਾ ਮੇਰੇ ਕੋਲ ਆਇਆ ਤੇ ਆਖਣ ਲੱਗਾ ਮੈਂ ਜ਼ਬਾਨ ਕੱਟ ਕੇ ਜੋੜ ਸਕਦਾ ਬਿਨਾਂ ਕਿਸੇ ਆਪਰੇਸ਼ਨ ਦੇ ਬਿਨਾਂ ਕਿਸੇ ਦਵਾਈ دارو ਦੇ ਉਹ ਮੈਨੂੰ ਕਹਿਣਗੇ ਸਰਦਾਰ ਜਸਵੰਤ ਸਿੰਘ ਅਸੀਂ ਦਾਵਾ ਕੀਤਾ ਐਸਾ ਹੋਈ ਨਹੀਂ ਸਕਦਾ ਉਹ ਕਹਿਣ ਲੱਗੇ ਮੈਂ ਦਿਖਾਣਾ ਹੈ ਪ੍ਰੀਖਰਤ ਇਸ ਹਸਪੀਟਲ ਦੇ ਤੁਸੀਂ ਜਿੰਨੇ ਡਾਕਟਰ ਉਹ ਮੈਨੂੰ ਸਰਟੀਫੀਕਟ ਦੇੋਗੇ ਕਿ ਮੈਂ ਐਸਾ ਕੀਤਾ ਸਰਦਾਰ ਜਸਵੰਤ ਸਿੰਘ ਕਹਿਣ ਲੱਗੇ ਮੈਂ ਵਾਅਦਾ ਕਰ ਲੈ ਵੀ ਠੀਕ ਐ ਸਰਟੀਫੀਕਟ ਤੈਨੂੰ ਦੇਾਂਗੇ ਪਰਮਾਨ ਪੱਤਰ ਪੈਨੂੰ ਦੇਾਂਗੇ ਜੇ ਤੂੰ ਇਹ ਕਰ ਸਕੇ ਇੱਕ ਬੰਦਾ ਉਸਨੇ ਲਿਟਾ ਦਿੱਤਾ ਤੇ ਆਖਿਆ ਪਹਿਲੇ ਇਹਦਾ ਮੂੰਹ ਵੇਖੋ ਇਹਦੀ ਜ਼ਬਾਨ ਵੇਖੋ ਸਾਬਤ ਹੈ ਕਿ ਨਹੀਂ ਸਾਰੇ ਡਾਕਟਰਾਂ ਨੇ ਦੇਖੇ ਬਿਠੀ ਜ਼ਬਾਨ ਹੈ ਬੋਲ ਵੀ ਸਕਦਾ ਠੀਕ ਸਾਰੇ ਡਾਕਟਰਾਂ ਦੇ ਸਾਹਮਣੇ ਉਸਨੇ ਜ਼ਬਾਨ ਕੱਟੀ ਤੇ ਡਾਕਟਰਾਂ ਦੀ ਹਥੇਲੀ ਤੇ ਰੱਖ ਦਿੱਤੀ ਵੇਖੋ ਇਹ ਜ਼ਬਾਨ ਹੈ ਕਿ ਨਹੀਂ ਇੱਕ ਇੱਕ ਨੇ ਵੇਖੀ ਬੰਬੇ ਦੀ ਗਲ ਇੱਕ ਰਿਸ਼ਮੇ ਭਾਂਵੇਂ ਉਸਨੇ ਰਸ਼ੀਆ ਤੱਕ ਦਿਖਾਏ ساری ਦੁਨੀਆਂ ਦਿਖਾਏ ਪਰਸਾ ਤੇ ਸਾਰੇ ਡਾਕਟਰਾਂ ਨੇ تسلیم ਕਰ ਰਿਹਾ ਵੀ ਹਾਂ ਤੇ ਤੇ ਜ਼ਬਾਨ ਐ ਅੱਖ ਲਗਾਉ ਦਾ ਮੂੰਹ ਵੀ ਵੇਖੋ ਜ਼ਬਾਨ ਕੱਟੀ ਹੋਈ ਏ ਕਿ ਨਹੀਂ ਵੇਖਿਆ ਖੂਨ ਵਗ ਰਿਹਾ ਜ਼ਬਾਨ ਕੱਟੀ ਹੋਈ ਆਖਿਆ ਉਹਨੇ ਜੋੜ ਜੋੜਨ ਲੱਗਾ ਉਹ ਜ਼ਬਾਨ ਦਾ ਟੁਕੜਾ ਉਹਦੇ ਮੂੰਹ ਚ ਪਾ ਦਿੱਤਾ ਕੁਝ ਮੰਤਰ ਪੜ੍ਹੇ ਆਖਿਆ ਹਣ ਵੇਖ ਉਹ ਬੋਲਣ ਲੱਗ ਪਿਆ ਤੇ ਗੋਗਿਆ ਪਾਸ਼ਾ ਕਹਿਣ ਲਗਾਉਣ ਦਿਓ ਮੈਨੂੰ ਸੜ ਕੇ ਸਰਦਾਰ ਜਸਵੰਤ ਸਿੰਘ ਨੇ ਮੈਨੂੰ ਦੱਸਿਆ ਕਿ ਮੈਂ ਇਥੇ ਕਮਜ਼ੋਰੀ ਦਿਖਾ ਗਾ ਮੇਰੇ ਹੱਥ ਕੰਬਣ ਲੱਗ ਪਏ ਤੇ ਮੈਂ ਇਹ ਕਹਿ ਕੇ ਜਾਨ ਚੁੜਾਈ ਵੀ ਇਹ ਮੇਰੀ ਅਕਲ ਤੋਂ ਪਰੇ ਦੀ ਗੱਲ ਹੈ ਮੈਂ ਸਾਡ ਪੇੜ ਨਹੀਂ ਗਿਆ ਸਰ ਮੇਰੀ ਸੋਚਣ ਤੋਂ ਪਰੇ ਦੀ ਗੱਲ ਹੈ ਮੇਰੀ ਅਕਲ ਤੋਂ ਪਰੇ ਦੀ ਗੱਲ ਹੈ ਤੇ ਅਕਲ ਤੋਂ ਜਿਹੜੀ ਪਰੇ ਦੀ ਗੱਲ ਹੈ ਤੇ ਬੋਗਿਆ ਪਾਸ਼ਾ ਪਏ ਦਿਖਾਂਦਾ ਉਹਨੂੰ ਅਵਤਾਰ ਮੰਨ ਲਈ ਉਹਦਾ ਲੜਕਾ ਉਹਨੂੰ ਦਿਖਾਂਦਾ ਪਰ ਉਹਨੂੰ ਸੰਤ ਮੰਨ ਲਈਏ ਪਰਮਪੁਰਖ ਮੰਨ ਲਈਏ ਇਸ ਤਰ੍ਹਾਂ ਦੇ ਮਦਾਰੀ ਕਰੋੜਾ ਨੇ ਘੁਮਰੇ ਨੇ ਨਾਟਕ ਚੇਟਕ ਕੀਏ ਕੁ ਕਾ ਜਾ ਪ੍ਰਭ ਲੋਗਨ ਕੇ ਆਵਤ ਲਾ ਜਾ ਪਰ ਹਿੰਦੁਸਤਾਨ ਦੀ ਇਸਤਰੀ ਜ਼ਾਤ ਨੇ ਕਿ ਮੈਂ ਕਰਨੇ ਸਾਈਂ ਬਾਬੇ ਨੂੰ ਉਤਾਰ ਬਣਾ ਦਿੱਤਾ ਕਿਉਂਕਿ ਹਿਰਦੇ ਦੇ ਤਲ ਤੇ ਜੀਉਂਦੀ ਹੈ ਮਸਤਕ ਦੇ ਤਲ ਤੇ ਨਹੀਂ ਨਿਰੰਕਾਰੀ ਨੂੰ ਰੱਬ ਬਣਾ ਦਿੱਤਾ ਇਸਤਰੀ ਸਮਾਜ ਨੇ ਪਹਿਲੇ ਪਹਿਲੇ ਇਹਨਾਂ ਨੇ ਬਣਾ ਰਾਧਾ ਸਵਾਮੀ ਨੂੰ ਇਹਨਾਂ ਨੇ ਗੁਰੂ ਨਾਨਕ ਤੋਂ ਉੱਚਾ ਦਰਜਾ ਦੇਣ ਦੀ ਕੋਸ਼ਿਸ਼ ਕੀਤੀ ਇਸਤਰੀ ਸਮਾਜ ਨੇ ਤੁਸੀਂ ਦੇਖ ਲਓ ਜ਼ਿਆਦਾ ਇਕੱਠ ਇਹਨਾਂ ਦਾ ਹੋਵੇ ਕਿਦਰੇ ਕੋਈ ਤਾਵੇ ਤਵੀਜ਼ ਦੇਣ ਵਾਲਾ ਆਜਾ ਸਹੀ ਆਲੇ ਦੋਲੇ ਫਿਰ ਨਾਰੀਆਂ ਦਾ ਇਕੱਠ ਬੀਵੀਆਂ ਦਾ ਇਕੱਠ ਵੀ ਬੜੇ ਸੰਤ ਜੀ ਆਏ ਨੇ ਮਾਨ ਗੈ ਨਹੀਂ ਆਏ ਨੇ ਪਰਮਪੁਰਖ ਆਏ ਨੇ ਵੀ ਕੋਈ ਅਕਲ ਤੋਂ ਵੀ ਕੰਮ ਲੈ ਮਸਤਕ ਤੋਂ ਵੀ ਕੰਮ ਲੈ ਪਰਮਪੁਰਖ ਦੀ ਕੀ ਪਹਿਚਾਣ ਉਹਦੀ ਕੋਈ ਲੰਬੇ ਚੋਲੇ ਕੋਈ ਤਾਗੇ ਤਵੀਜ਼ ਕੋਈ ਲੰਬੀਆਂ ਮਾਲਾਂ गुरबाणी की पढ़ माथे तिलक हथ माला बाना लोगन राम खिलौना जाना माला है किधरे बैठ के तू मूल मंत्र ते गुरमत जप माला इस कि तू चार चार माला गल पा लै अठ अठ हथ ते बन ले लेते नहीं तेरा ही कोहरा पखंड इतने ही झूठ है तो मैं फिर अर्ज करा जिथे थो इंज देखे कोई हथ च माला पाइए ऐदर बाला पाइए गले चट लटक ने ਉਥੇ ਕਬੀਰ ਦੀ ਪੰਕਤੀ ਚੇਤੇ ਕਰ ਲੈਣਾ ਮਾથે ਤਿਲਕ ਹੱਥ ਮਾਲਾ ਬਾਨਾ ਲੋਗਨ ਰਾਮ ਖਿਲਾਉ ਨਾ ਜਾਣਾ ਲੋਗਾਂ ਨੇ ਰੱਬ ਨੂੰ ਖਿਡਾਉਣਾ ਸਮਝੇ ਪਰ ਇਸ ਤਰ੍ਹਾਂ ਦੀਆਂ ਮਾਲਾਂ ਪਾਈਆਂ ਹਨ ਹਿਰਦੇ ਦੇ ਤਲ ਤੇ ਜੀ ਰਹੀ ਹੈ ਇਸਤਰੀ ਐ ਤੇ ਬੜਾ ਸੰਤ ਐ ਤੇ ਬੜਾ ਭਗਤ ਪਖੰਡ ਦਾ ਜਨਮ ਹੋਇਆ ਹਿਰਦੇ ਦੇ ਤਲ ਤੋਂ ਤੇ ਨਸ਼ਿਆਂ ਦਾ ਚਾ ਜਨਮ ਹੋਇਆ ਮਸਤਕ ਦੇ ਤਲ ਤੋਂ ਮਸਤਕ ਉਸ ਦਿਨ ਮਹਾਨ ਹੁੰਦਾ ਜਦ ਹਿਰਦੇ ਨਾਲ ਜੁੜਦਾ ਹੈ ਤੇ ਹਿਰਦੇ ਦੀ ਅਜ਼ਮਤ ਉਸ ਦਿਨ ਵੱਡੀ ਹੈ ਜਦੋਂ ਮਸਤਕ ਨਾਲ ਜੁੜਦੀ ਹੈ ਇਸ ਵਾਸਤੇ ਪੁਰਸ਼ ਵੀ ਅੱਧਾ ਹੈ ਇਸਤਰੀ ਵੀ ਅੰਧਿਕ ਇਹਨਾਂ ਦੋਹਾਂ ਕੋਲ ਰੱਬੀ ਗੁਣ ਵੀ ਅੱਧੇ-ਅੱਧੇ ਨੇ ਪੂਰੇ ਕੋਈ ਨਹੀਂ ਸਤ ਸੰਗ ਕਿਉਂ ਕਰਨਾ ਹੈ ਕਿ ਰੱਬ ਦੇ ਜਿਹੜੇ ਅੱਧੇ ਗੁਣ ਨਹੀਂ ਨੇ ਉਹ ਸਤ ਸੰਗ ਵਿੱਚ ਲੱਭਣ ਬਸ ਇਸ ਵਾਸਤੇ ਇਸ ਸਤ ਸੰਗ ਲੈ ਉਹ ਹੈ ਗੁਰੂ ਪਾ